ਤੁਹਾਡੀ ਤਾਂ ਟੋਹਰ ਹੀ ਤੁਹਾਡੇ ਬੰਦੇ ਨਾਲ ਹੈ।
ਹੂੰ ਵਾਹ।
ਉਹਦੀ ਟੋਹਰ ਰਹੇਗੀ ਤੇ ਤੁਹਾਡੀ ਵੀ ਟੋਹਰ ਰਹੇਗੀ।
ਇਹ ਫਿਰ ਕਿੱਥ- ਕਿੱਥੋਂ ਸਿੱਖ ਲਈਆਂ ਇਹ ਗੱਲਾਂ, ਕਿਤਾਬਾਂ 'ਚੋਂ?
ਉਹ ਯਾਰ, ਇਦਾਂ ਨਹੀਂ, ਮਤਲਬ ਕਿ ਜਿਹੜਾ ਮੁੰਡਾ ਹੁੰਦਾ, ਉਹਦੇ ਦਿਲ 'ਚ ਇਹੀ ਹੁੰਦਾ ਵੀ ਮ, ਹਮੇਸ਼ਾ ਜਿੱਦਾਂ ਮੰਨ ਲਓ ਵੀ ਜਿੱਦਾਂ ਮੈਂ ਆਲੇ ਦੁਆਲੇ ਦੇਖਦੀ ਹਾਂ, ਬੰਦੇ ਨੂੰ ਕਹਿ ਦਿੰਦੇ ਹੁੰਦੇ ਵੀ ਲੜਾਈ ਕਮਰੇ 'ਚ ਹੀ ਕਰਨੀ ਹੈ, ਬਾਹਰ ਤੂੰ ਮੈਂ ਤੈਨੂੰ ਜੋ ਮਰਜ਼ੀ ਕਹਿ ਦਾਂ, ਤੂੰ ਬੋਲਣਾ ਨਹੀਂ।
ਹੂੰ
ਉਹ ਇੱਕ ਤਾਂ ਵੀ ਹੁੰਦਾ, ਵੈਸੇ ਵੀ ਇਦਾਂ ਮੈਨੂੰ ਲੱਗਦਾ ਕਿ ਬੋਲਣਾ ਚਾਹੀਦਾ ਵੀ ਨਹੀਂ ਇੱਕ ਜਨਾਨੀ ਨੂੰ ਆਪਦੇ ਹਸਬੈਂਡ ਦੇ ਨਾਲ ਚਾਰ ਬੰਦਿਆਂ 'ਚ, ਕਿਉਂਕਿ ਉਹ ਇੱਕ ਰੁਤਬਾ ਬਣਿਆ ਹੁੰਦਾ।
ਹੂੰ
ਤੁਸੀਂ ਆਪਦੇ ਬੰਦੇ ਦੀ ਇਨਸਲਟ ਕਰ ਦੋਗੇ ਚਾਰ ਬੰਦਿਆਂ 'ਚ, ਤੁਹਾਡੇ ਬੰਦੇ ਦੀ ਵੈਸੇ ਹੀ ਇੱਜ਼ਤ ਨਹੀਂ ਰਹਿਣੀ।
ਹੂੰ
ਤੇ
ਇਹ ਬਹੁਤ ਵਧੀਆ ਗੱਲ ਕਹਿ ਰਹੇ ਹੋ।
ਤੁਹਾਡੇ ਬੰਦੇ ਦੀ ਵੈਸੇ ਹੀ ਇੱਜ਼ਤ ਨਹੀਂ ਰਹਿਣੀ ਤੇ ਤੁਹਾਡੀ ਤਾਂ ਟੋਹਰ ਹੀ ਤੁਹਾਡੇ ਬੰਦੇ ਨਾਲ ਹੈ।
ਹੂੰ ਵਾਹ।
ਉਹਦੀ ਟੋਹਰ ਰਹੇਗੀ ਤੇ ਤੁਹਾਡੀ ਵੀ ਟੋਹਰ ਰਹੇਗੀ।
ਇਹ ਫਿਰ ਕਿੱਥ- ਕਿੱਥੋਂ ਸਿੱਖ ਲਈਆਂ ਇਹ ਗੱਲਾਂ, ਕਿਤਾਬਾਂ 'ਚੋਂ?
ਉਹ ਯਾਰ, ਇਦਾਂ ਨਹੀਂ, ਮਤਲਬ ਕਿ ਮੈਨੂੰ ਮੈਨੂੰ ਇਦਾਂ ਮੰਮੀ ਵੀ ਸਮਝਾਉਂਦੇ ਹੁੰਦੇ ਆ।
ਬਹੁਤ ਸਿਆਣੀਆਂ ਗੱਲਾਂ ਨੇ ਇਹ। ਬੇਸਿਕਲੀ ਇਹ ਪੰਤਾਲੀ ਪੰਤਾਲੀ ਸਾਲ 'ਚ ਜਾ ਕੇ ਸਮਝ ਆਉਂਦੀਆਂ ਇਹ ਗੱਲਾਂ।
ਹਾਂਜੀ, ਮੈਨੂੰ ਇਦਾਂ ਲੱਗਦਾ। ਮੈਂ ਨਾ ਐਕਚੁਅਲੀ ਸ਼ੁਰੂ ਤੋਂ ਹੀ ਮੈਨੂੰ ਬਜ਼ੁਰਗਾਂ ਕੋਲ ਬੈਠਣਾ ਬਹੁਤ ਪਸੰਦ ਹੈ। ਮੈਂ ਬੈਠਦੀ ਹਾਂ, ਮੈਂ ਕਿਤੇ ਵੀ ਜਾਵਾਂ, ਕਿਸੇ ਆਪਦੇ ਫਰੈਂਡ ਸਹੇਲੀ ਦੇ ਘਰੇ ਜਾਵਾਂ, ਤਾਂ ਮੈਂ ਸਭ ਤੋਂ ਪਹਿਲਾਂ ਟਾਈਮ ਉਹਨਾਂ ਨਾਲ ਹੀ ਬੈਠਦੀ ਹਾਂ ਵੀ ਮੈਨੂੰ ਕੁਝ ਗੱਲਾਂ ਸਿੱਖਣ ਨੂੰ ਮਿਲ ਜੇ, ਖੋਰੇ ਮੇਰੇ ਕਿਸੇ ਕੰਮ ਆ ਜੇ। ਤੇ ਮੈਨੂੰ ਬਸ ਆਹੀ ਚੀਜ਼ਾਂ, ਇਹ ਤਾਂ ਮੈਂ ਥੋੜ੍ਹੀਆਂ ਆਪ ਵੀ ਸਮਝਦੀ ਹਾਂ ਕਿ ਅ, ਕੁੜੀ ਨੂੰ ਐਡਜਸਟ ਕਰਨਾ ਪੈਂਦਾ। ਮੈਂ ਜਿੱਡੀ ਮਰਜ਼ੀ ਸਟਾਰ ਬਣ
ਇਹ ਇਹ ਵੈਸੇ ਬਹੁਤ ਸਹੀ ਗੱਲ ਕਹਿ ਰਹੇ ਹੋ ਕਿ ਸ਼ੂਟ ਤੋਂ ਬਾਹਰ ਜਿਹੜੀ ਆਮ ਜ਼ਿੰਦਗੀ ਆ, ਉਹ ਹੋਰ ਆ।
ਉਹ ਹੋਰ ਹੈ ਜੀ।
ਹੋਰ ਹੈ।
ਹਾਂਜੀ, ਹੁਣ ਇੱਕ ਐਗਜ਼ਾਮਪਲ ਦਿੰਨੀ ਆ ਮੈਂ, ਦੀਪਿਕਾ ਪਾਦੂਕੋਨ ਬਹੁਤ ਵੱਡੀ ਸਟਾਰ ਹੈ।
ਹੂੰ
ਐਂਡ ਤਾਂ ਵਿਆਹ ਹੀ ਕਰਾਇਆ ਉਹਨੇ, ਐਂਡ ਤਾਂ ਘਰ ਹੀ ਵਸਾਉਣਾ।
ਹੂੰ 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 ਹੂੰ
ਐਸ਼ਵਰਿਆ ਰਾਏ ਸਭ ਤੋਂ ਸੋਹਣੀ ਖੂਬਸੂਰਤ ਕੁੜੀ ਹੈ ਉਹ ਪੂਰੇ ਮ- ਮੈਨੂੰ ਲੱਗਦਾ ਪੂਰੇ ਵਰਲਡ ਦੀ ਹੋਣੀ ਹੈ।
ਹੂੰ
ਐਂਡ ਤਾਂ ਬੱਚਾ ਹੀ ਬ- ਬੱਚੇ ਹੋਏ, ਘਰ ਸੰਭਾਲਿਆ, ਨੂੰਹ ਹੈ ਆਖਰ, ਕੰਮ ਵੀ ਨਹੀਂ ਕੀਤਾ।
ਹੂੰ
ਤੁਹਾਡੀ ਤਾਂ ਟੋਹਰ ਹੀ ਤੁਹਾਡੇ ਬੰਦੇ ਨਾਲ ਹੈ।
ਹੂੰ ਵਾਹ।
ਉਹਦੀ ਟੋਹਰ ਰਹੇਗੀ ਤੇ ਤੁਹਾਡੀ ਵੀ ਟੋਹਰ ਰਹੇਗੀ।
ਇਹ ਫਿਰ ਕਿੱਥ- ਕਿੱਥੋਂ ਸਿੱਖ ਲਈਆਂ ਇਹ ਗੱਲਾਂ, ਕਿਤਾਬਾਂ 'ਚੋਂ?
ਉਹ ਯਾਰ, ਇਦਾਂ ਨਹੀਂ, ਮਤਲਬ ਕਿ ਜਿਹੜਾ ਮੁੰਡਾ ਹੁੰਦਾ, ਉਹਦੇ ਦਿਲ 'ਚ ਇਹੀ ਹੁੰਦਾ ਵੀ ਮ, ਹਮੇਸ਼ਾ ਜਿੱਦਾਂ ਮੰਨ ਲਓ ਵੀ ਜਿੱਦਾਂ ਮੈਂ ਆਲੇ ਦੁਆਲੇ ਦੇਖਦੀ ਹਾਂ, ਬੰਦੇ ਨੂੰ ਕਹਿ ਦਿੰਦੇ ਹੁੰਦੇ ਵੀ ਲੜਾਈ ਕਮਰੇ 'ਚ ਹੀ ਕਰਨੀ ਹੈ, ਬਾਹਰ ਤੂੰ ਮੈਂ ਤੈਨੂੰ ਜੋ ਮਰਜ਼ੀ ਕਹਿ ਦਾਂ, ਤੂੰ ਬੋਲਣਾ ਨਹੀਂ।
ਹੂੰ
ਉਹ ਇੱਕ ਤਾਂ ਵੀ ਹੁੰਦਾ, ਵੈਸੇ ਵੀ ਇਦਾਂ ਮੈਨੂੰ ਲੱਗਦਾ ਕਿ ਬੋਲਣਾ ਚਾਹੀਦਾ ਵੀ ਨਹੀਂ ਇੱਕ ਜਨਾਨੀ ਨੂੰ ਆਪਦੇ ਹਸਬੈਂਡ ਦੇ ਨਾਲ ਚਾਰ ਬੰਦਿਆਂ 'ਚ, ਕਿਉਂਕਿ ਉਹ ਇੱਕ ਰੁਤਬਾ ਬਣਿਆ ਹੁੰਦਾ।
ਹੂੰ
ਤੁਸੀਂ ਆਪਦੇ ਬੰਦੇ ਦੀ ਇਨਸਲਟ ਕਰ ਦੋਗੇ ਚਾਰ ਬੰਦਿਆਂ 'ਚ, ਤੁਹਾਡੇ ਬੰਦੇ ਦੀ ਵੈਸੇ ਹੀ ਇੱਜ਼ਤ ਨਹੀਂ ਰਹਿਣੀ।
ਹੂੰ
ਤੇ
ਇਹ ਬਹੁਤ ਵਧੀਆ ਗੱਲ ਕਹਿ ਰਹੇ ਹੋ।
ਤੁਹਾਡੇ ਬੰਦੇ ਦੀ ਵੈਸੇ ਇੱਜ਼ਤ ਨਹੀਂ ਰਹਿਣੀ ਤੇ ਤੁਹਾਡੀ ਤਾਂ ਟੋਹਰ ਹੀ ਤੁਹਾਡੇ ਬੰਦੇ ਨਾਲ ਹੈ।
ਹੂੰ ਵਾਹ।
ਉਹਦੀ ਟੋਹਰ ਰਹੇਗੀ ਤੇ ਤੁਹਾਡੀ ਵੀ ਟੋਹਰ ਰਹੇਗੀ।
ਇਹ ਫਿਰ ਕਿੱਥ- ਕਿੱਥੋਂ ਸਿੱਖ ਲਈਆਂ ਇਹ ਗੱਲਾਂ, ਕਿਤਾਬਾਂ 'ਚੋਂ?
ਉਹ ਯਾਰ, ਇਦਾਂ ਨਹੀਂ, ਮਤਲਬ ਕਿ ਮੈਨੂੰ ਮੈਨੂੰ ਇਦਾਂ ਮੰਮੀ ਵੀ ਸਮਝਾਉਂਦੇ ਹੁੰਦੇ ਆ।
ਬਹੁਤ ਸਿਆਣੀਆਂ ਗੱਲਾਂ ਨੇ ਇਹ। ਬੇਸਿਕਲੀ ਇਹ ਪੰਤਾਲੀ ਪੰਤਾਲੀ ਸਾਲ 'ਚ ਜਾ ਕੇ ਸਮਝ ਆਉਂਦੀਆਂ ਇਹ ਗੱਲਾਂ।
ਹਾਂਜੀ, ਮੈਨੂੰ ਇਦਾਂ ਲੱਗਦਾ। ਮੈਂ ਨਾ ਐਕਚੁਅਲੀ ਸ਼ੁਰੂ ਤੋਂ ਹੀ ਮੈਨੂੰ ਬਜ਼ੁਰਗਾਂ ਕੋਲ ਬੈਠਣਾ ਬਹੁਤ ਪਸੰਦ ਹੈ। ਮੈਂ ਬੈਠਦੀ ਹਾਂ, ਮੈਂ ਕਿਤੇ ਵੀ ਜਾਵਾਂ, ਕਿਸੇ ਆਪਦੇ ਫਰੈਂਡ ਸਹੇਲੀ ਦੇ ਘਰੇ ਜਾਵਾਂ, ਤਾਂ ਮੈਂ ਸਭ ਤੋਂ ਪਹਿਲਾਂ ਟਾਈਮ ਉਹਨਾਂ ਨਾਲ ਹੀ ਬੈਠਦੀ ਹਾਂ ਵੀ ਮੈਨੂੰ ਕੁਝ ਗੱਲਾਂ ਸਿੱਖਣ ਨੂੰ ਮਿਲ ਜੇ, ਖੋਰੇ ਮੇਰੇ ਕਿਸੇ ਕੰਮ ਆ ਜੇ। ਤੇ ਮੈਨੂੰ ਬਸ ਆਹੀ ਚੀਜ਼ਾਂ, ਇਹ ਤਾਂ ਮੈਂ ਥੋੜ੍ਹੀਆਂ ਆਪ ਵੀ ਸਮਝਦੀ ਹਾਂ ਕਿ ਅ, ਕੁੜੀ ਨੂੰ ਐਡਜਸਟ ਕਰਨਾ ਪੈਂਦਾ। ਮੈਂ ਜਿੱਡੀ ਮਰਜ਼ੀ ਸਟਾਰ ਬਣ ਜਾ।
ਇਹ ਇਹ ਵੈਸੇ ਬਹੁਤ ਸਹੀ ਗੱਲ ਕਹਿ ਰਹੇ ਹੋ ਕਿ ਸ਼ੂਟ ਤੋਂ ਬਾਹਰ ਜਿਹੜੀ ਆਮ ਜ਼ਿੰਦਗੀ ਆ, ਉਹ ਹੋਰ ਆ।
ਉਹ ਹੋਰ ਹੈ ਜੀ।
ਹੋਰ ਹੈ।
ਹਾਂਜੀ, ਹੁਣ ਇੱਕ ਐਗਜ਼ਾਮਪਲ ਦਿੰਨੀ ਆ ਮੈਂ, ਦੀਪਿਕਾ ਪਾਦੂਕੋਨ ਬਹੁਤ ਵੱਡੀ ਸਟਾਰ ਹੈ।
ਹੂੰ
ਐਂਡ ਤਾਂ ਵਿਆਹ ਹੀ ਕਰਾਇਆ ਉਹਨੇ, ਐਂਡ ਤਾਂ ਘਰ ਹੀ ਵਸਾਉਣਾ।
ਹੂੰ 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 ਹੂੰ
ਐਸ਼ਵਰਿਆ ਰਾਏ ਸਭ ਤੋਂ ਸੋਹਣੀ ਖੂਬਸੂਰਤ ਕੁੜੀ ਹੈ ਉਹ ਪੂਰੇ ਮ- ਮੈਨੂੰ ਲੱਗਦਾ ਪੂਰੇ ਵਰਲਡ ਦੀ ਹੋਣੀ ਹੈ।
ਹੂੰ
ਐਂਡ ਤਾਂ ਬੱਚੇ ਹੀ ਬ- ਬੱਚੇ ਹੋਏ, ਘਰ ਸੰਭਾਲਿਆ, ਨੂੰਹ ਹੈ ਆਖਰ, ਕੰਮ ਵੀ ਨਹੀਂ ਕੀਤਾ।
ਹੂੰ।